ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਗੁਰਦੁਆਰਾ ਇੱਕ ਸਿੱਖਿਆ ਕੇਂਦਰ ਸੀ, ਜਿੱਥੇ ਗੁਰੂ ਕੋਲੇ ਜਾ ਕੇ ਅਸੀਂ ਕੁਝ ਸਿੱਖ ਕੇ ਆਉਣਾ ਸੀ। ਧੰਨ ਧੰਨ ਗੁਰੂ ਗੁਰ ਸਤਿਗੁਰ ਪਾਂਧਾ, ਪਾਂਧੇ ਦਾ ਅਰਥ ਹੈ ਜੀ ਟੀਚਰ। ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ। ਗੁਰੂ ਕੋਲੇ ਜਾ ਕੇ, ਆਪਣੇ ਟੀਚਰ ਕੋਲੇ ਜਾ ਕੇ ਕੁਝ ਸਿੱਖ ਕੇ ਆਉਣਾ ਸੀ ਅਤੇ ਸਿਆਣੇ ਬਣਨਾ ਸੀ। ਇੰਜ ਲਾ ਲਓ, ਗੁਰਦੁਆਰੇ ਹੋਏ ਸੋਝੀ ਪਾਇਸੀ, ਗੁਰੂ ਕੋਲੇ ਜਾ ਕੇ ਅਸੀਂ ਸੋਝੀ ਲੈਣੀ ਸੀ। ਹੈ ਸਿੱਖਿਆ ਕੇਂਦਰ ਸੀ, ਪਰ ਅਸੀਂ ਜ਼ਿਆਦਾਤਰ ਗੁਰਦੁਆਰਿਆਂ ਨੂੰ ਜਿਹੜਾ ਹੈ ਉਹ ਪੂਜਾ ਅਸਥਾਨ ਬਣਾ ਕੇ ਰੱਖ ਦਿੱਤਾ, ਜਿੱਥੇ ਕੇਵਲ ਤੇ ਕੇਵਲ ਡੱਬੇ ਚਾੜ੍ਹੇ ਜਾਂਦੇ ਨੇ, ਜਿੱਥੇ ਕੇਵਲ ਤੇ ਕੇਵਲ ਇਸ਼ਨਾਨ ਕਰਦਿਆਂ ਹੋਇਆਂ ਨਾਲ ਪੀਪੀਆਂ ਭਰ ਕੇ ਲਿਆਂਦੀਆਂ ਜਾਂਦੀਆਂ ਨੇ ਅਤੇ ਘਰ ਦੇ ਵਿੱਚ ਉਸ ਪਾਣੀ ਦੇ ਛਿੱਟੇ ਮਾਰੇ ਜਾਂਦੇ ਨੇ ਅਤੇ ਹੋਰ ਬਹੁਤ ਸਾਰੇ ਇਦਾਂ ਦੇ ਕਰਮਕਾਂਡ ਵੀ ਗੁਰਦੁਆਰਿਆਂ ਦੇ ਵਿੱਚ ਕੀਤੇ ਜਾਂਦੇ ਨੇ, ਜਿਨ੍ਹਾਂ ਤੋਂ ਗੁਰਦੁਆਰਾ ਸਾਨੂੰ ਰੋਕਦਾ ਸੀ। ਅਸੀਂ ਉਹੀ ਚੀਜ਼ਾਂ ਗੁਰਦੁਆਰੇ ਵਿੱਚ ਕਰਨੀਆਂ ਸ਼ੁਰੂ ਕਰਤੀਆਂ। ਇੰਜ ਲਾ ਲਓ ਵੀ ਗੁਰਦੁਆਰਾ ਵੰਡੀਆਂ ਨਹੀਂ ਸੀ ਪਾਉਂਦਾ, ਗੁਰਦੁਆਰਾ ਏਕਤਾ ਬਣਾ ਕੇ ਰੱਖਣ ਦੀ ਗੱਲ ਕਰਦਾ ਸੀ। ਅਸੀਂ ਗੁਰਦੁਆਰਿਆਂ ਨੂੰ ਹੀ ਵੰਡ ਲਿਆ ਅਤੇ ਉਹ ਵੀ ਧਰਮ ਦੇ ਨਾਂ ਤੇ ਵੰਡ ਲਿਆ।